ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਤਲਵੰਡੀ ਭਾਈ 'ਚ ਚੋਰਾਂ ਦੀ ਦਹਿਸ਼ਤ ਬਰਕਰਾਰ ਹੈ। ਬੀਤੀ ਰਾਤ ਚੋਰਾਂ ਵੱਲੋਂ ਤਲਵੰਡੀ ਭਾਈ ਦੇ ਖੋਸਾ ਦਲ ਸਿੰਘ ਰੋਡ ਤੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਫਲ ਨਾ ਹੋਏ। ਆਜੋ ਸੁਣਦੇ ਹਾਂ ਇਸ ਸੰਬੰਧੀ ਕੀ ਕਿਹਾ ਦੁਕਾਨ ਮਾਲਕ ਕਮਲਪ੍ਰੀਤ ਸਿੰਘ ਲਵਲੀ ਨੇ।
ਹਾਂਜੀ ਗਿਆਨੀ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਕਮਲਪ੍ਰੀਤ ਸਿੰਘ ਲਵਲੀ ਹੈ ਜੀ।
ਜੀ।
ਤੇ ਖੋਸਾ ਦਲ ਸਿੰਘ ਤੇ ਇਨਵਰਟਰਾਂ ਦੀ ਦੁਕਾਨ ਆ ਜੀ। ਰਾਤ ਦੋ ਵੱਜ ਕੇ ਸੱਤ ਮਿੰਟ ਤੇ ਬੰਦੇ ਆਏ ਆ, ਡਰਾਈਵਰ ਗੱਡੀ ਤੇ ਆ, ਪੰਜ ਛੇ ਜਣੇ ਸੀਗੇ।
ਠੀਕ ਠੀਕ। ਹਾਂਜੀ।
ਸ਼ਟਰ ਭੰਨਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਪਹਿਰੇਦਾਰ ਸੀਗਾ ਉੱਪਰੋਂ ਤੇ ਬਚਾਅ ਹੋ ਗਿਆ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਚੋਰੀਆਂ ਦਿਨੋਂ ਦਿਨ ਵਧੀ ਜਾਂਦੀਆਂ। ਥੋੜ੍ਹੇ ਦਿਨ ਹੋਏ ਪਹਿਲਾਂ ਇੱਧਰ ਦੁਕਾਨ ਤੇ ਚੋਰੀ ਹੋਈ ਆ।
ਹਾਂਜੀ। ਠੀਕ ਹੈ।
ਠੀਕ ਆ ਜੀ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਕੀਤੀ ਗਈ। ਇੱਕ ਦਿਨ ਅੱਗੇ ਵੀ ਨੰਬਰ ਟਰੇਸ ਕਰਕੇ ਲੈ ਕੇ ਗਏ। ਪਹਿਲਾਂ ਵੀ ਦੁਕਾਨ ਇਹੀ ਭੰਨਣ ਦੀ ਕੋਸ਼ਿਸ਼ ਕੀਤੀ ਗਈ ਸੀ।
ਜੀ।
ਅਸੀਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਕਾਰਵਾਈ ਕੀਤੀ ਜਾਵੇ।
ਠੀਕ ਹੈ। ਇੱਕ ਤੁਹਾਡੇ ਨਾਲ ਆ ਸਰਕਾਰੀ ਕੈਮਰਾ ਜਿਹੜਾ ਲੱਗਾ ਲਾਏ ਸੀਗੇ, ਮੰਨ ਲਓ ਪ- ਆਪਣੇ, ਇਹ ਚੱਲਦੇ ਪਏ ਕਿਵੇਂ, ਕੁਛ ਹੈਗਾ ਪਤਾ?
ਨਹੀਂ ਜੀ, ਕਹਿੰਦੇ ਚੱਲਦੇ ਨਹੀਂ ਪਏ ਹੁਣ, ਪਤਾ ਨਹੀਂ ਚਲਾਦੇ ਹੁਣ, ਹਜੇ ਵਾ- ਕਾਫੀ ਦੇਰ ਦੇ ਲੱਗੇ ਆ ਜੀ ਇਹਨਾਂ ਨੂੰ, ਹਜੇ ਰਿਕਾਰਡਿੰਗ ਨਹੀਂ ਚੱਲਦੀ ਪਈ।
ਅੱਛਾ, ਠੀਕ ਆ।
ਹਾਂਜੀ।
ਚਲੋ ਮੰਨ ਲਓ ਬ- ਇੱਕ ਬੱਚਤ ਰਹਿ ਗਈ ਤੁਹਾਡੀ, ਮਤਲਬ ਸ਼ਟਰ ਵਗੈਰਾ ਦਾ।
ਹਾਂਜੀ, ਬਚਤ ਦਾ ਪਹਿਰੇਦਾਰ ਸੀਗਾ ਜੀ ਕੁਝ ਤੇ ਬਚਤ ਹੋ ਗਈ ਹੈ, ਸ਼ਟਰ ਟੁੱਟੇ ਨਹੀਂ ਉਹਨਾਂ ਤੋਂ।
ਓਕੇ, ਠੀਕ ਹੈ। ਠੀਕ ਹੈ ਜੀ।
ਬਾਕੀ ਜੇ ਨਾ ਆਉਂਦੇ ਤਾਂ ਤੋੜ ਹੀ ਲੈਣੇ ਸੀ, ਲੱਗੇ ਪਏ ਸੀ ਜਿਸ ਹਿਸਾਬ ਨਾਲ ਵੀਡੀਓ ਰਿਕਾਰਡ ਦੇ ਵਿੱਚ ਦਿਖੀ ਜਾਂਦਾ।
ਠੀਕ ਹੈ।